ਮਾਵਾਂ ਭੈਣਾਂ ਦੀਆਂ ਗਾਲਾਂ ਸਾਡੀਆਂ ਭੈਣਾਂ ਨੂੰ ਕੱਢੀਆਂ, ਸਾਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ।
ਤੁਸੀਂ ਹੱਥ ਜੋੜ ਕੇ ਮੈਡਮ ਨੂੰ ਕਹਿ ਰਹੇ ਹੋ ਗੱਲ ਕਰ ਲਓ ਸਾਡੇ ਨਾਲ, ਅੱਗੋਂ ਮੈਡਮ ਤਲਖੀ ਦੇ ਵਿੱਚ ਬੋਲਿਆ, ਤੁਹਾਨੂੰ ਕੀ ਬੋਲਿਆ ਉਦੋਂ?
ਬਿਲਕੁਲ ਜੀ, ਗਾਲ ਕੱਢ ਕੇ ਉਹਨੇ ਸੰਬੋਧਨ ਕੀਤਾ ਮੈਨੂੰ। ਮੈਂ ਉਹਨੂੰ ਹੱਥ ਬੰਨ੍ਹ ਕੇ ਕਹਿੰਦਾ ਸੀ ਵੀ ਅਸੀਂ ਤੁਹਾਡੇ ਨਾਲ ਗੱਲ ਕਰਨੀ ਆ ਮੈਡਮ, ਤੁਸੀਂ ਅੰਦਰ ਬੈਠੋ ਦਫ਼ਤਰ 'ਚ, ਆਪਾਂ ਬੜੇ ਸਤਿਕਾਰ ਨਾਲ ਤੁਹਾਡੇ ਨਾਲ ਗੱਲ ਕਰਾਂਗੇ। ਪਰ ਮੈਡਮ ਨੇ ਜਾ ਕੇ ਸੋਸ਼ਲ ਮੀਡੀਆ ਦੇ ਉੱਤੇ, ਮੀਡੀਆ ਦੇ ਉੱਤੇ ਗੱਲ ਪ੍ਰਚਾਰੀ ਕਿ ਸਾਡੀ ਵਰਦੀ ਨੂੰ ਹੱਥ ਪਾਇਆ। ਇਹ ਜਿਹੜੇ ਕਿਸਾਨ ਨੇ, ਇਹ ਜ਼ਿੰਮੇਵਾਰ ਜਿਹੜੇ ਨੁਮਾਇੰਦੇ ਨੇ, ਇਹਨਾਂ ਨੂੰ ਪਤਾ ਅਫਸਰਾਂ ਦੀ ਕਿੰਨੀ ਕਿਵੇਂ ਇੱਜ਼ਤ ਕਰਨੀ ਆ ਤੇ ਆਮ ਲੋਕਾਂ ਦੀ ਕੀ ਇੱਜ਼ਤ ਕਰਨੀ ਆ। ਜਦੋਂ ਇਹਨਾਂ ਨੂੰ ਕੁਰਸੀ ਤੇ ਵਰਦੀ ਦਾ ਨਸ਼ਾ ਚੜ੍ਹਦਾ ਬਈ, ਇਹਨਾਂ ਦੇ ਦਿਮਾਗ 'ਚ ਲੋਕ ਜਿਹੜੇ ਕੀੜੀ ਜਨੌਰ ਲੱਗਣ ਲੱਗ ਜਾਂਦੇ ਆ। ਐ ਮੰਨਦੇ ਆ ਵੀ ਜੇ ਕਿਸਾਨ ਨਰਮਾਈ ਨਾ ਕਰਦੇ, ਹੱਥ ਬੰਨ੍ਹ ਕੇ ਮੂਹਰੇ ਗੱਡੀ ਦੇ ਨਾ ਪੈਂਦੇ, ਜਾਣੀ ਮੈਡਮ ਨੇ ਲਖੀਮਪੁਰ ਦਾ ਜਿਹੜਾ ਪਹਿਲਾ ਕਾਂਡ ਹੋਇਆ ਸੀਗਾ ਉਹ ਅੱਜ ਇੱਥੇ ਦੁਹਰਾ ਦੇਣਾ ਸੀਗਾ। ਤੁਸੀਂ ਦੇਖਿਆ ਹੋਊਗਾ ਸਾਡੇ ਟੈਂਟ ਦੇ ਵਿੱਚ ਗੱਡੀ ਲਿਆ ਕੇ ਉਹ ਗੁੱਤਾਂ ਤੋਂ ਫੜ ਫੜ ਕੇ ਥੱਲੇ ਸਿੱਟਦੀ ਆ। ਮੈਂ ਤੁਹਾਨੂੰ ਫੋਟੋ ਦਿਖਾ ਸਕਦਾ, ਮੈਨੂੰ ਚੱਕ ਕੇ ਪੁੱਠਾ ਮੈਡਮ ਕਰ ਰਹੀ ਆ। ਮੈਂ ਉਹਨੂੰ ਹੱਥ ਬੰਨ੍ਹੀ ਬੈਠਾ, ਮੇਰੀਆਂ ਲੱਤਾਂ ਚੱਕ ਕੇ ਪੁੱਠਾ ਕਰ ਰਹੀ ਆ ਮੈਨੂੰ। ਜਾਣੀ ਸਿਵਲ ਕੱਪੜਿਆਂ ਦੇ ਵਿੱਚ ਇਹਨਾਂ ਨੇ ਗੁੰਡੇ ਬੁਲਾਏ ਹੋਏ ਸੀਗੇ 8-10, ਉਹਨਾਂ ਦੀ ਦਾਰੂ ਪੀਤੀ ਹੋਈ ਸੀਗੀ। ਉਹ ਲੋਕ, ਉਹ ਜਿਹੜੇ ਇਨਸਾਨ ਸੀ, ਉਹ ਕਿਸਾਨਾਂ ਨਾਲ ਧੱਕਾ ਕਰ ਰਹੇ ਸੀ। ਕਿਸਾਨ ਆਪਦੇ ਡਿਫੈਂਸ ਵਾਸਤੇ, ਆਪਦੇ ਆਪ ਨੂੰ ਬਚਾਉਣ ਵਾਸਤੇ ਜਾਣੀ ਮੂਹਰੇ ਵੀ ਪਏ ਆ ਗੱਡੀ ਦੇ। ਸਾਡੇ ਕਿਸਾਨਾਂ ਭਰਾਵਾਂ ਦੇ ਮੋਬਾਈਲ ਵੀ ਜੇਬਾਂ ਚੋਂ ਕੱਢਿਆ ਬਈ, ਔਨ ਰਿਕਾਰਡ ਦਿਖਾ ਸਕਦੇ ਆ ਤੁਹਾਨੂੰ। ਇੱਕ ਦੋ ਤਾਂ ਪੁਲਿਸ ਵਾਲੇ ਮੁਲਾਜ਼ਮ ਸਾਨੂੰ ਹੁਣ ਦੇ ਚੁੱਕੇ ਨੇ।
ਹੁਣ ਫਿਰ ਨਵਾਂ ਧਰਨਾ ਲਾਓਗੇ? ਮੋਬਾਈਲ ਚੋਰੀ ਹੋ ਗਏ, ਪਰਸ ਚੋਰੀ ਹੋ ਗਏ, ਪਹਿਲਾਂ ਟਰਾਲੀਆਂ ਲਈ ਧਰਨਾ ਲਾਈ ਬੈਠੇ ਹੋ। ਅੱਜ ਨਾਭਾ ਦੇ ਅੰਦਰ ਕਿਸਾਨਾਂ ਅਤੇ ਪੁਲਿਸ ਦੇ ਵਿਚਕਾਰ ਝੜਪ ਹੁੰਦੀ ਹੈ ਤੇ ਕੁਝ ਤਸਵੀਰਾਂ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਹਾਈਲਾਈਟ ਹੁੰਦੀਆਂ ਨੇ, ਜਿਨ੍ਹਾਂ ਦੇ ਵਿੱਚੋਂ DSP ਨਾਭਾ ਦਾ ਬਿਆਨ ਕਾਫੀ ਚਰਚਾ ਦੇ ਵਿੱਚ ਰਿਹਾ ਤੇ ਲੋਕ ਸੋਸ਼ਲ ਮੀਡੀਆ ਦੇ ਉੱਤੇ ਕਿਸਾਨਾਂ ਦੀ ਨਿੰਦਿਆ ਕਰਦੇ ਹੋਏ ਦਿਖਾਈ ਦੇ ਰਹੇ ਨੇ। DSP ਨੇ ਪੱਤਰਕਾਰ ਵਾਰਤਾ ਦੇ ਵਿੱਚ ਇਹ ਵੀ ਕਿਹਾ ਕਿ ਇਹ ਕਿਸਾਨਾਂ ਦੇ ਭੇਸ 'ਚ ਆਏ ਹੋਏ ਗੁੰਡੇ ਨੇ, ਜਿਨ੍ਹਾਂ ਦੇ ਵੱਲੋਂ ਇਹ ਵੀ ਨਹੀਂ ਦੇਖਿਆ ਗਿਆ ਕਿ ਇੱਕ ਮਹਿਲਾ ਅਫਸਰ ਦੇ ਅਸੀਂ ਜੂੜੇ ਨੂੰ ਹੱਥ ਪਾ ਰਹੇ ਹਾਂ, ਉਸ ਦੀ ਵਰਦੀ ਨੂੰ ਹੱਥ ਪਾ ਰਹੇ ਹਾਂ। ਸਾਡੇ ਨਾਲ ਕਿਸਾਨ ਯੂਨੀਅਨ ਦੇ ਜਿਹੜੇ ਪ੍ਰਧਾਨ ਨੇ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਇਸ ਧਰਨੇ ਦੀ ਅਗਵਾਈ ਕੀਤੀ ਗਈ, ਗਮਦੂਰ ਸਿੰਘ ਸਾਡੇ ਨਾਲ ਨੇ। ਪੂਰੀ ਜਾਣਕਾਰੀ ਲਵਾਂਗੇ ਕਿ ਅੱਜ ਵਾਪਰਿਆ ਕੀ ਅਸਲ ਦੇ ਵਿੱਚ, ਇਸ ਕਹਾਣੀ ਦਾ ਸੱਚ ਕੀ ਆ, ਕਿ ਵਾਕਈ ਹੀ ਕਿਸਾਨਾਂ ਨੇ DSP ਦੇ ਜੂੜੇ ਨੂੰ ਹੱਥ ਪਾਇਆ ਜਾਂ ਫਿਰ ਪੁਲਿਸ ਨੇ ਪਹਿਲਾਂ ਕਿਸਾਨਾਂ ਦੀਆਂ ਪੱਗਾਂ ਲਾਹੀਆਂ। ਇਹ ਦੋ ਚਰਚਾਵਾਂ ਨੇ, ਅਸਲ ਸੱਚਾਈ ਜਾਣਦੇ ਹਾਂ। ਪ੍ਰਧਾਨ ਜੀ, ਹੁੰਦਾ ਕੀ ਆ ਦਰਅਸਲ? ਅੱਜ ਸੋਸ਼ਲ ਮੀਡੀਆ ਦੇ ਉੱਤੇ ਇੱਕ ਨੈਰੇਟਿਵ ਚੱਲ ਪਿਆ, ਕਹਿੰਦੇ ਕਿਸਾਨ ਤਾਂ ਵਾਕਈ ਗੁੰਡੇ ਆ, ਇਹ ਹਰ ਥਾਂ ਧਰਨਾ ਲਾ ਕੇ ਬਹਿ ਜਾਂਦੇ, ਵਿਹਲੇ ਆ, ਹੋਰ ਕੋਈ ਕੰਮ ਨਹੀਂ।
ਬਿਲਕੁਲ ਜੀ, ਦੇਖੋ ਇਹ ਜਿਹੜਾ ਸਰਕਾਰੀ ਤੰਤਰ ਆ, ਉਹ ਇੱਕ ਨੈਰੇਟਿਵ ਸਿਰਜਣਾ ਹੁੰਦਾ। ਸੋ ਕੁਛ ਹੱਦ ਤੱਕ ਉਹਨਾਂ ਦੀ ਗੱਲ ਗਈ ਆ ਲੋਕਾਂ ਦੇ ਵਿੱਚ ਵੀ ਜਿਹੜੇ ਇਹ ਕਿਸਾਨ ਬੈਠੇ ਆ, ਇਹ ਵਿਹਲੇ ਆ, ਇਹ ਹਰੇਕ ਥਾਵੇਂ ਧਰਨਾ ਲਾ ਲੈਂਦੇ ਆ। ਪਰ ਜਿਹੜੇ ਸਾਡੇ ਧਰਨੇ ਦੀ ਗੱਲ ਆ, ਅਸੀਂ ਲਗਭਗ 6 ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ, ਕਿਉਂਕਿ 19 ਮਾਰਚ ਤੋਂ ਲੈ ਕੇ, 19 ਮਾਰਚ ਨੂੰ ਸਾਡੇ ਸੰਭੂ ਦੇ ਉੱਤੋਂ ਟਰਾਲੀਆਂ ਚੋਰੀ ਹੁੰਦੀਆਂ ਤੇ ਸਾਨੂੰ ਪਤਾ ਲੱਗਦਾ 20 ਤਰੀਕ ਨੂੰ ਵੀ ਨਾਭੇ ਦੇ ਵਿੱਚ ਕਾਫੀ ਗਿਣਤੀ ਦੇ ਵਿੱਚ ਟਰਾਲੀਆਂ ਪਹੁੰਚਦੀਆਂ। ਅਸੀਂ ਪੈੜ ਨੱਪਣੀ ਸ਼ੁਰੂ ਕਰਦੇ ਹਾਂ ਤੇ ਕਈ ਵਾਰ ਉਹਦੇ ਪੰਕਜ ਪੱਪੂ ਦਾ ਨਾਂ ਮਿਲਦਾ ਸਾਨੂੰ ਵੀ ਉਹਦੇ ਘਰ ਉਹਦੇ ਉਹ ਮਤਲਬ ਉਹ ਆਪਣੇ ਦਫ਼ਤਰ 'ਚ ਲੈ ਕੇ ਆਇਆ, ਤਾਂ ਅਸੀਂ ਕਈ ਵਾਰ ਰੇਡ ਮਾਰਦੇ ਹਾਂ, ਪਰ ਸਾਨੂੰ ਜਾ ਕੇ ਜਿਹੜੀ ਪਿਛਲੇ ਮਹੀਨੇ 22 ਤਰੀਕ ਨੂੰ ਸਫਲਤਾ ਪ੍ਰਾਪਤ ਹੁੰਦੀ ਆ, ਜਦੋਂ ਅਸੀਂ ਪੈੜ ਨੱਪਦੇ ਨੱਪਦੇ ਉਹ ਟਰਾਲੀਆਂ ਜਿਹੜੀਆਂ ਸਾਡੀਆਂ ਟਰਾਲੀਆਂ ਤੀਆਂ ਉਹਦੀ ਵਰਕਸ਼ਾਪ 'ਚੋਂ ਬਰਾਮਦ ਕਰ ਲੈਂਦੇ ਹਾਂ। ਸੋ ਜਦੋਂ ਬਰਾਮਦ ਟਰਾਲੀਆਂ ਹੋ ਜਾਂਦੀਆਂ ਤਾਂ ਅਸੀਂ ਪੁਲਿਸ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਆ ਵੀ ਹੁਣ ਤੁਸੀਂ ਸਾਨੂੰ ਜਿਹੜਾ ਤੁਹਾਡਾ ਕੰਮ ਸੀ ਉਹ ਅਸੀਂ ਕਰਕੇ ਦਿੱਤਾ, ਅਸੀਂ ਮਾਲ ਤੁਹਾਨੂੰ ਬਰਾਮਦ ਕਰਕੇ ਦਿੱਤਾ, ਵੀ ਇਹ ਤੇ FIR ਦਰਜ ਕਰੋ ਤੇ ਨਾਲ ਦੀ ਨਾਲ ਇਹਦੀ ਗ੍ਰਿਫਤਾਰੀ ਪਾਓ। ਇਹ ਅਸੀਂ ਬੇਨਤੀ ਕੀਤੀ। ਅਸੀਂ ਕੋਈ ਧਰਨੇ ਵਾਲੀ ਕੋਈ ਇੱਕ ਵੀ ਐਕਸ਼ਨ ਨਹੀਂ ਲਿਆ। ਸਾਨੂੰ ਵਿਸ਼ਵਾਸ ਸੀ ਵੀ ਸ਼ਾਇਦ ਜਿਹੜਾ ਪ੍ਰਸ਼ਾਸਨ ਆ ਉਹ ਇਹ ਤੇ ਕਾਰਵਾਈ ਕਰੂਗਾ, ਕਿਉਂਕਿ ਚੋਰੀ ਦਾ ਮੁੱਦਾ ਕਿਸੇ ਨਿੱਜੀ ਹਿੱਤ ਲਈ ਨਹੀਂ ਸੀਗਾ। ਇਹ ਸਮੂਹ ਦੀ ਲੜਾਈ ਲੜਦੇ ਲੋਕਾਂ ਦੇ, ਜਾਣੀ ਸੰਘਰਸ਼ੀ ਲੋਕ ਜਿਹੜੇ ਸੀਗੇ, ਉਹਨਾਂ ਦੇ ਸਮਾਨ ਦਾ ਚੋਰੀ ਦਾ ਮਸਲਾ ਸੀਗਾ। ਸੋ ਅਸੀਂ ਇਸ ਚੀਜ਼ ਲੈ ਕੇ, ਪਰ ਪ੍ਰਸ਼ਾਸਨ ਆ ਜਿਹੜਾ ਉਹਦੀ ਢਿੱਲੀ ਕਾਰਜਕਾਰੀ ਕਰਕੇ, ਜਾਣੀ ਇੱਥੇ ਦੇ ਵਿਧਾਇਕ ਦੀ ਮਤਲਬ ਇਸ ਇਨਵੋਲਵਮੈਂਟ ਕਰਕੇ ਜਾਂ ਉੱਪਰਲੀ ਇਹਨਾਂ ਦੀ ਛਤਰ ਛਾਇਆ ਕਰਕੇ ਉਹ ਜਿਹੜੀ ਉਹਦੀ ਪ੍ਰਸ਼ਾਸਨ ਦੀ ਕਾਰਵਾਈ ਆ ਉਹ ਬਿਲਕੁਲ ਢਿੱਲੀ ਨਾ ਮਾਤਰ ਰਹਿੰਦੀ ਆ। ਤੇ ਇੱਥੇ ਦਾ ਜਿਹੜਾ SHO ਆ ਆਪਣਾ ਸਰਬਜੀਤ ਚੀਮਾ ਜੀ, ਉਹਨੂੰ 2 ਕੁ ਦਿਨਾਂ ਬਾਅਦ ਕੋਈ ਇੰਟਰਵਿਊ ਕਰਦਾ ਵੀ ਹਜੇ ਉਸ ਬੰਦੇ ਤੇ FIR ਹੋ ਗਈ, ਲਗਭਗ ਇਹ 30 ਕੁ ਤਰੀਕ ਦੀ ਗੱਲ ਸੀਗੀ, ਵੀ ਤੁਸੀਂ ਗ੍ਰਿਫਤਾਰੀ ਕਦੋਂ ਕਰ ਰਹੇ ਹੋ, ਕੀ ਗ੍ਰਿਫਤਾਰੀ ਬਾਰੇ ਤੁਹਾਡਾ ਕੀ ਖਿਆਲ ਹੈ? ਤਾਂ ਉਹ ਕਹਿੰਦਾ ਵੀ ਇਹ ਔਨ ਰਿਕਾਰਡ ਨਹੀਂ ਬਾਈ। ਤਾਂ SHO the on record ਹੈਗਾ, ਕਹਿੰਦਾ ਜੀ ਇਹਦੀ 4 ਤਰੀਕ ਤੱਕ ਇਹਨੇ ਐਪਲੀਕੇਸ਼ਨ ਲਾਈ ਆ ਬੇਲ ਵਾਸਤੇ, ਡੇਟ ਉਹਦੀ 4 ਪੈ ਗਈ, ਕਹਿੰਦਾ 4 ਤਰੀਕ ਤੋਂ ਬਾਅਦ ਦੇਖਦੇ ਹਾਂ। ਦੇਖੋ ਔਨ ਜਿਹੜਾ ਔਨ ਮਤਲਬ ਇਹ ਉੱਪਰ ਰਿਕਾਰਡ ਇਹ ਉਹਦਾ ਬਿਆਨ ਹੈਗਾ, ਜਾਣੀ ਇੱਥੋਂ ਸਾਬਤ ਸਾਨੂੰ ਸਿੱਧ ਹੋ ਗਿਆ ਤੇ ਵੀ ਇਹ ਇਹਦੀ ਗ੍ਰਿਫਤਾਰੀ ਨਹੀਂ ਕਰਦੇ। ਅਸੀਂ ਵੇਟ ਵੀ ਕਰੀ, ਬੜੀ ਮਿੰਨਤਾਂ ਕੀਤੀਆਂ, ਪਰ ਉਹ ਉਸ ਗੱਲ ਤੇ ਆਈ ਨਹੀਂ, ਉਹ ਜ਼ਮਾਨਤ ਲੈ ਜਾਂਦਾ। ਤਾਂ ਅਸੀਂ
ਮਤਲਬ ਤੁਹਾਡਾ ਮਤਲਬ ਕਿ ਪੁਲਿਸ ਪ੍ਰਸ਼ਾਸਨ ਪੱਪੂ ਨੂੰ ਬਚਾ ਰਿਹਾ ਹੈਗਾ, ਉਹਦਾ ਸਾਥ ਦੇ ਰਿਹਾ ਹੈਗਾ?
ਬਿਲਕੁਲ ਜੀ। ਦੇਖੋ, ਜਿਹੜਾ ਸਰਬਜੀਤ ਚੀਮਾ ਜੀ ਬਹੁਤ ਸਤਿਕਾਰਯੋਗ ਨੇ, ਪਰ ਇੱਥੇ ਜਦੋਂ ਉਹ ਆਉਂਦੇ ਆ ਤਾਂ ਉਹਨਾਂ ਨੂੰ ਹਾਰ ਪਾ ਕੇ ਢੋਲ ਬਾਜਿਆਂ ਦੇ ਨਾਲ ਪੂਰੀ ਜਾਣੀ ਛਤਰ ਛਾਇਆ ਥੱਲੇ ਇਹ ਕੁਰਸੀ ਤੇ ਬਿਠਾਉਂਦਾ, ਜਾਣੀ 100% ਪੱਖ ਪੱਪੂ ਦਾ ਪੂਰ ਰਿਹਾ ਇਹ। ਸੋ ਉਹ ਚੀਜ਼ ਅਸੀਂ ਇਹਨੂੰ ਦੱਸੀ ਵੀ ਵੀ ਬਾਈ ਲੋਕਾਂ ਦੇ ਵਿੱਚ ਇਹ ਗੱਲ ਆ, ਪਰ ਉਹਨੇ ਕੋਈ ਕਾਰਵਾਈ ਨਹੀਂ ਕਰੀ। ਉਹ ਤੋਂ ਬਾਅਦ ਬਾਈ ਚਲੋ ਅਦਾਲਤ ਨੇ ਉਹਨੂੰ ਜ਼ਮਾਨਤ ਦੇਤੀ। ਤਾਂ ਸਾਡੇ ਕੋਲੇ ਜਿਹੜਾ ਦੋ ਟਰਾਲੀਆਂ ਦਾ ਮਾਲ ਬਰਾਮਦ ਹੋਇਆ ਸੀ, ਅਸੀਂ ਦੂਜੀ ਟਰਾਲੀ ਦਾ ਮਾਲਕ ਅਸੀਂ ਅਲਟੀਮੇਟਮ ਦੇਤਾ 19 ਤਰੀਕ ਨੂੰ ਆ ਜਿਹੜੀ ਪਿੱਛੇ ਲੰਘੀ ਆ। ਅਸੀਂ SSP ਦੇ ਦਫ਼ਤਰ ਜਾ ਕੇ ਐਪਲੀਕੇਸ਼ਨ ਦੇ ਕੇ ਆਏ ਵੀ ਇਹ ਅੰਮ੍ਰਿਤਸਰ ਦੇ ਆਹ ਕਿਸਾਨ ਦੀ ਟਰਾਲੀ ਆ ਬਾਈ, ਇਹ ਤੇ ਪਰਚਾ ਕਰਕੇ ਇਹਨੂੰ ਅੰਦਰ ਕਰੋ। ਸੋ ਉਹ ਤੇ ਇੱਕ ਵੀ ਕਾਰਵਾਈ ਨਹੀਂ ਕਰੀ। ਸੋ ਫਿਰ ਜਦੋਂ ਅਸੀਂ ਨਾਲ ਇਹ ਵੀ ਆਖਿਆ ਸੀ ਵੀ ਜੇ ਤੁਸੀਂ ਕਾਰਵਾਈ ਨਹੀਂ ਕਰਦੇ, ਅਸੀਂ ਮਜਬੂਰ ਹੋ ਕੇ 22 ਤਰੀਕ ਨੂੰ ਧਰਨਾ ਦੇਵਾਂਗੇ। ਜਦੋਂ ਅਸੀਂ ਧਰਨਾ ਲਾਉਣੇ ਆ ਸਵੇਰੇ, ਇੱਥੇ SHO ਸਾਹਿਬ ਆਉਂਦੇ ਆ, ਜਾਣੀ ਇਹ ਗੱਲ ਸਾਬਤ ਕਰਨ ਦੀ ਜ਼ੋਰ ਲਾ ਰਹੇ ਆ ਉਹ ਇਸ ਚੀਜ਼ ਨੂੰ ਜ਼ਿਆਦਾ ਲੋਕਾਂ 'ਚ ਪ੍ਰਚਾਰ ਰਹੇ ਆ। ਕਹਿੰਦਾ ਬਾਈ ਜੀ ਤੁਸੀਂ ਗਲਤ ਰਾਹ ਪੈ ਗਏ, ਐਦਾਂ ਪਰਚੇ ਕਹਿੰਦਾ ਨਹੀਂ ਹੁੰਦੇ ਹੈਗੇ, ਪਹਿਲਾਂ ਇੱਕ ਜਿਹੜਾ ਪਰਚਾ ਦੇਤਾ ਉਹਦੀ ਜ਼ਮਾਨਤ ਹੋਊਗੀ, ਤੁਸੀਂ ਵਿਗਾੜ ਨਹੀਂ ਸਕਦੇ ਉਹਦੇ। ਜਾਣੀ ਇੱਥੇ ਤੱਕ ਬਹਿਸ ਕਰਕੇ ਗਿਆ ਉਹ ਸਾਡੇ ਨਾਲ। ਪਰ ਉਹਨੂੰ ਅਸੀਂ ਇਹ ਗੱਲ ਕਹੀ ਵੀ ਜਿਵੇਂ
ਸਵੇਰੇ ਪਹਿਲਾਂ ਤੁਹਾਡੀ SHO Sarabjit ਚੀਮੇ ਦੇ ਨਾਲ ਬਹਿਸ ਹੁੰਦੀ ਆ।
ਬਿਲਕੁਲ ਜੀ, ਇੱਥੇ ਆ ਕੇ ਉਹਨੇ ਪੂਰਾ ਇਹ ਦੱਸਿਆ ਵੀ ਇਹ ਟੈਂਟ ਤੁਸੀਂ ਗਲਤ ਲਾ ਰਹੇ ਹੋ, ਇੱਥੇ ਧਰਨਾ ਲਾਉਣਾ ਨਹੀਂ ਚਾਹੀਦਾ, ਤੁਸੀਂ ਗਲਤ ਰਾਹ ਪਏ ਹੋ। ਇਸ ਤਰ੍ਹਾਂ ਕਾਫੀ ਜਾਣੀ ਉਹਨੇ ਮਤਲਬ ਆ ਕੇ ਸਾਡੇ ਤੇ ਰੋਬ ਝਾੜਨ ਦੀ ਕੋਸ਼ਿਸ਼ ਕੀਤੀ। ਪਰ ਕਿਉਂਕਿ ਵੱਡਾ ਪ੍ਰੋਗਰਾਮ ਦਿੱਤਾ ਹੋਇਆ ਸੀ, ਪੰਜਾਬ ਲੈਵਲ ਤੇ ਦਿੱਤਾ ਹੋਇਆ ਸੀਗਾ। ਉਹ ਤੋਂ ਬਾਅਦ ਅਸੀਂ ਧਰਨਾ ਲਾਉਂਦੇ ਹਾਂ, ਜਦੋਂ ਧਰਨਾ ਲਾਉਂਦੇ ਹਾਂ ਫਿਰ ਵੀ ਪੁਲਿਸ ਸਾਨੂੰ ਜਾਣੀ ਧੱਕਾ ਕਰਦੀ ਆ ਵੀ ਤੁਸੀਂ ਇਹ ਛੱਡ ਕੇ ਜਿਹੜਾ ਇਸ DSP ਦਾ ਰਸਤਾ ਇਹ ਮੈਡਮ ਦਾ, ਇਹਦਾ ਛੱਡ ਕੇ ਤੁਸੀਂ ਇੱਥੇ ਬੈਠੋ। ਕਿਉਂਕਿ ਭਰਾਵੋ ਅਸੀਂ DSP ਦਾ ਘਿਰਾਓ ਵਾਸਤੇ ਹੀ ਇਹ ਜਿਹੜਾ ਧਰਨਾ ਦਿੱਤਾ ਸੀਗਾ, SSP ਨੂੰ ਲਿਖ ਕੇ ਦਿੱਤਾ ਸੀ ਵੀ ਅਸੀਂ DSP ਦਾ ਘਿਰਾਓ ਕਰਾਂਗੇ ਜੇ ਨਾ ਸਾਨੂੰ ਇਨਸਾਫ ਮਿਲਦਾ।
ਫਿਰ ਤੁਸੀਂ ਉਹਨਾਂ ਦੇ ਜੂੜੇ ਨੂੰ ਹੱਥ ਕਿਉਂ ਪਾਇਆ, ਉਹਨਾਂ ਦੀ ਵਰਦੀ ਨੂੰ ਹੱਥ ਕਿਉਂ ਪਾਇਆ?
ਉੱਥੇ ਹੀ ਗੱਲ ਆਉਣਾ ਜੀ, ਮੈਂ ਜਿਹੜੀ ਗੱਲ ਹੁਣ ਤੁਹਾਨੂੰ ਦੱਸ ਰਿਹਾ, ਸਾਡੇ ਰਸਤੇ ਦੇ ਵਿੱਚ ਜਦੋਂ ਟੈਂਟ ਵਿਛੇ ਸੀਗੇ, ਉਹ ਤੋਂ ਬਾਅਦ ਤਕਰੀਬਨ ਜਦੋਂ ਅਸੀਂ ਐਲਾਨ ਕਰਦੇ ਹਾਂ ਵੀ ਹੁਣ ਮੈਡਮ ਨਾਲ ਜਾ ਕੇ ਗੱਲ ਕਰਦੇ ਹਾਂ, ਮੈਡਮ ਨੂੰ ਜਾਣ ਨਹੀਂ ਦੇਣਾ ਆਪਾਂ ਨੇ, ਵੀ ਮੈਡਮ ਦੇ ਨਾਲ ਗੱਲਬਾਤ ਕਰਕੇ ਆਪਾਂ ਮਸਲੇ ਦਾ ਹੱਲ ਕਰਦੇ ਹਾਂ, ਤਾਂ ਮੈਡਮ ਘਬਰਾ ਜਾਂਦੀ ਆ। DSP madam ਧੱਕੇ ਨਾਲ ਕਿਸਾਨਾਂ ਦੇ ਉੱਪਰ ਗੱਡੀ ਚਾੜ੍ਹ ਕੇ ਜਾਣੀ ਧੱਕੇ ਮਾਰ ਕੇ ਸਾਡੀਆਂ ਪੱਗਾਂ ਲਾਹੀਆਂ, ਸਾਡੀਆਂ ਬੀਬੀਆਂ ਦੇ ਗੁੱਤਾਂ ਫੜ ਫੜ ਕੇ, ਈਵਨ ਕਿ ਮਾਵਾਂ ਭੈਣਾਂ ਦੀਆਂ ਗਾਲਾਂ ਸਾਡੀਆਂ ਭੈਣਾਂ ਨੂੰ ਕੱਢੀਆਂ, ਸਾਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ।
ਤੁਸੀਂ ਵੀ ਇੱਕ ਵੀਡੀਓ 'ਚ ਨਜ਼ਰ ਆ ਰਹੇ ਹੋ, ਤੁਸੀਂ ਹੱਥ ਜੋੜ ਕੇ ਮੈਡਮ ਨੂੰ ਕਹਿ ਰਹੇ ਹੋ ਗੱਲ ਕਰ ਲਓ ਸਾਡੇ ਨਾਲ, ਅੱਗੋਂ ਮੈਡਮ ਤਲਖੀ ਦੇ ਵਿੱਚ ਬੋਲਿਆ, ਤੁਹਾਨੂੰ ਕੀ ਬੋਲਿਆ ਉਦੋਂ?
ਬਿਲਕੁਲ ਜੀ, ਗਾਲ ਕੱਢ ਕੇ ਉਹਨੇ ਸੰਬੋਧਨ ਕੀਤਾ ਮੈਨੂੰ। ਭੈਣ ਜਦੋਂ ਕਹਿੰਦੀ ਤੁਹਾਨੂੰ ਕਹਿਣੀ ਨਹੀਂ ਗੱਲ ਚਾਹੀਦੀ ਵੀ ਮੈਂ ਤੁਹਾਨੂੰ ਦੇਖੂੰਗੀ ਇਕੱਲੇ ਇਕੱਲੇ ਦੇ ਪਾਏ, ਤੁਸੀਂ ਔਨ ਰਿਕਾਰਡ ਸੁਣ ਸਕਦੇ ਹੋ। ਉਹ ਕਹਿੰਦੀ ਤੁਹਾਡੇ ਇਕੱਲੇ ਇਕੱਲੇ ਤੇ ਮੈਂ ਪਰਚਾ ਦੇਊਂਗੀ। ਮੈਂ ਉਹਨੂੰ ਹੱਥ ਬੰਨ੍ਹ ਕੇ ਕਹਿੰਦਾ ਸੀ ਵੀ ਅਸੀਂ ਤੁਹਾਡੇ ਨਾਲ ਗੱਲ ਕਰਨੀ ਆ ਮੈਡਮ, ਤੁਸੀਂ ਅੰਦਰ ਬੈਠੋ ਦਫ਼ਤਰ 'ਚ, ਆਪਾਂ ਬੜੇ ਸਤਿਕਾਰ ਨਾਲ ਤੁਹਾਡੇ ਨਾਲ ਗੱਲ ਕਰਾਂਗੇ। ਪਰ ਮੈਡਮ ਨੇ ਜਾ ਕੇ ਸੋਸ਼ਲ ਮੀਡੀਆ ਦੇ ਉੱਤੇ, ਮੀਡੀਆ ਦੇ ਉੱਤੇ ਗੱਲ ਪ੍ਰਚਾਰੀ ਕਿ ਸਾਡੀ ਵਰਦੀ ਨੂੰ ਹੱਥ ਪਾਇਆ। ਮੈਂ ਇਸ ਗੱਲ ਦੀ ਜਾਣੀ ਤੁਹਾਨੂੰ ਵਿਸ਼ਵਾਸ ਵੀ ਦਿਵਾਉਣਾ, ਪੁਸ਼ਟੀ ਵੀ ਕਰਦਾ, ਸਪਸ਼ਟੀਕਰਨ ਵੀ ਦਿੰਦਾ ਵੀ ਦੇਖੋ ਕਿਸਾਨ ਅੱਜ ਪਹਿਲੇ ਦਿਨ ਧਰਨਾ ਨਹੀਂ ਲਾਇਆ, ਅਸੀਂ ਆਏ ਦਿਨ ਧਰਨਿਆਂ ਦੇ ਵਿੱਚ ਰਹਿੰਦੇ ਹਾਂ। ਇਹ ਜਿਹੜੇ ਕਿਸਾਨ ਨੇ, ਇਹ ਜ਼ਿੰਮੇਵਾਰ ਜਿਹੜੇ ਨੁਮਾਇੰਦੇ ਨੇ, ਇਹਨਾਂ ਨੂੰ ਪਤਾ ਅਫਸਰਾਂ ਦੀ ਕਿੰਨੀ ਕਿਵੇਂ ਇੱਜ਼ਤ ਕਰਨੀ ਆ ਤੇ ਆਮ ਲੋਕਾਂ ਦੀ ਕੀ ਇੱਜ਼ਤ ਕਰਨੀ ਆ। ਜਾਣੀ ਬਹੁਤ ਹੀ ਸਤਿਕਾਰ ਦੇ ਨਾਲ ਅਸੀਂ, ਪਰ ਅੱਜ ਮੈਡਮ ਦਾ ਰਵੱਈਆ ਜਿਹੜਾ ਸੀਗਾ।
ਪਰ ਮੈਡਮ ਤਾਂ ਕਹਿੰਦੇ ਇਹ ਕਿਸਾਨ ਹੈ ਹੀ ਨਹੀਂ, ਇਹ ਤਾਂ ਕਿਸਾਨਾਂ ਦੇ ਭੇਸ 'ਚ ਆਏ ਹੋਏ ਗੁੰਡੇ ਆ।
ਬਿਲਕੁਲ ਜੀ, ਦੇਖੋ ਇਹ ਮੁੱਖ ਮੰਤਰੀ ਵੀ ਕਹਿੰਦਾ ਸੀਗਾ, ਕਹਿੰਦਾ ਇਹ ਕਿਸਾਨ ਨਹੀਂ ਹੈਗੇ, ਇਹ ਗੁੰਡੇ ਨੇ ਜਾਂ ਇਹ ਵਿਹਲੇ ਲੋਕ ਨੇ। ਦੇਖੋ ਇਹਨਾਂ ਨੂੰ ਇਹ ਜਿਹੜੇ ਲੋਕ ਨੇ, ਜਦੋਂ ਇਹਨਾਂ ਨੂੰ ਕੁਰਸੀ ਤੇ ਵਰਦੀ ਦਾ ਨਸ਼ਾ ਚੜ੍ਹਦਾ ਬਈ ਇਹਨਾਂ ਦੇ ਦਿਮਾਗ 'ਚ ਲੋਕ ਜਿਹੜੇ ਕੀੜੀ ਜਨੌਰ ਲੱਗਣ ਲੱਗ ਜਾਂਦੇ ਆ। ਸੋ ਉਸ ਤਰ੍ਹਾਂ ਹੀ ਇਹ ਮੈਡਮ ਦੇ ਵਿੱਚ, ਮੈਡਮ ਨੇ ਜਾਣੀ ਕੋਈ ਬੰਦੇ ਇਨਸਾਨਾਂ ਨੂੰ ਇਨਸਾਨ ਨਹੀਂ ਸਮਝਿਆ, ਕਿਸਾਨਾਂ ਨੂੰ ਕਿਸਾਨ ਨਹੀਂ ਸਮਝਿਆ, ਉਹਨਾਂ ਦੇ ਉੱਪਰ ਗੱਡੀਆਂ ਜਾਣੀ ਇੱਕ ਐ ਮੰਨਦੇ ਆ ਵੀ ਜੇ ਕਿਸਾਨ ਨਰਮਾਈ ਨਾ ਕਰਦੇ, ਹੱਥ ਬੰਨ੍ਹ ਕੇ ਮੂਹਰੇ ਗੱਡੀ ਦੇ ਨਾ ਪੈਂਦੇ, ਜਾਣੀ ਮੈਡਮ ਨੇ ਲਖੀਮਪੁਰ ਦਾ ਜਿਹੜਾ ਪਹਿਲਾ ਕਾਂਡ ਹੋਇਆ ਸੀਗਾ ਉਹ ਅੱਜ ਇੱਥੇ ਦੁਹਰਾ ਦੇਣਾ ਸੀਗਾ। ਤੁਸੀਂ ਦੇਖਿਆ ਹੋਊਗਾ ਸਾਡੇ ਟੈਂਟ ਦੇ ਵਿੱਚ ਗੱਡੀ ਲਿਆ ਕੇ ਦੇਖੋ, ਇਹ ਅਸੀਂ ਗੱਲ ਔਨ ਰਿਕਾਰਡ ਆ, ਤੁਸੀਂ ਚੈੱਕ ਕਰ ਸਕਦੇ ਹੋ, ਹਰੇਕ ਫੋਟੋ ਚੱਲ ਰਹੀ ਆ। ਉਹ
ਮੈਡਮ ਤਾਂ ਕਹਿੰਦੇ ਮੈਂ ਗੱਲ ਕਰਨ ਗਈ ਸੀ, ਮੈਂ ਬੇਨਤੀ ਕੀਤੀ, ਮੈਂ ਤੁਹਾਡੀ ਭੈਣ ਆ, ਮੈਨੂੰ ਜ਼ਰੂਰੀ ਕੰਮ ਆ, ਜਾ ਵੜਨ ਦੋ।
ਬਿਲਕੁਲ ਜੀ, ਝੂਠ ਬੋਲਦੀ ਆ ਮੈਡਮ ਸਰਾਸਰ। ਤੁਸੀਂ ਔਨ ਰਿਕਾਰਡ ਦੇਖ ਸਕਦੇ ਹੋ, ਮਾਵਾਂ ਭੈਣਾਂ ਦੀਆਂ ਗਾਲਾਂ ਕੱਢਦੀ ਆ ਲੋਕਾਂ ਨੂੰ, ਉਹ ਗੁੱਤਾਂ ਤੋਂ ਫੜ ਫੜ ਕੇ ਥੱਲੇ ਸਿੱਟਦੀ ਆ। ਮੈਂ ਤੁਹਾਨੂੰ ਫੋਟੋ ਦਿਖਾ ਸਕਦਾ, ਮੈਨੂੰ ਚੱਕ ਕੇ ਪੁੱਠਾ ਮੈਡਮ ਕਰ ਰਹੀ ਆ। ਮੈਂ ਉਹਨੂੰ ਹੱਥ ਬੰਨੀ ਬੈਠਾ, ਮੇਰੀਆਂ ਲੱਤਾਂ ਚੱਕ ਕੇ ਪੁੱਠਾ ਕਰ ਰਹੀ ਆ ਮੈਨੂੰ। ਜਿਹੜੀ ਮੈਡਮ ਦਾ ਇਦਾਂ ਦਾ ਰਵੱਈਆ ਕਿਸੇ ਬੰਦੇ ਦਾ ਵੀ ਨਹੀਂ ਹੈ, DSP ਦਾ, ਮੁਲਾਜ਼ਮ ਦਾ ਹੁੰਦਾ, ਜਿੱਦਾਂ ਅੱਜ ਇਸ ਮੈਡਮ ਦਾ। ਮੈਨੂੰ ਤਾਂ ਇਹ ਲੱਗਦਾ ਵੀ ਸ਼ਾਇਦ ਇਹਨਾਂ ਦਾ ਜਿਹੜੇ ਡਿਪਰੈਸ਼ਨ ਦੇ ਵਿੱਚ ਸੀਗੇ ਇਹ, ਜਾਂ ਇਹਨਾਂ ਦਾ BP ਵਧਿਆ ਹੋਇਆ ਸੀ, ਮੈਨੂੰ ਨਹੀਂ ਇਸ ਗੱਲ ਦੀ ਸਮਝ ਆਈ। ਪਰ ਦੇਖੋ, ਅਸੀਂ ਵਾਰਨਿੰਗ ਦੇ ਕੇ ਬੈਠੇ ਸੀ। ਹੁਣ ਵੀ ਦੇਖੋ, ਹੁਣ ਉੱਪਰ ਉੱਚ ਅਧਿਕਾਰੀ ਆਏ ਆ, ਆਪਾਂ ਬੈਠ ਕੇ ਗੱਲ ਕੀਤੀ ਆ। ਮਸਲਾ ਕੀ ਸੀ ਸਾਡਾ? ਪੱਪੂ ਪੰਕਜ ਦੇ FIR ਦਰਜ ਕਰਾਉਣਾ। ਸੋ ਉਹ ਸਾਡੀ ਗੱਲ ਸੁਣੀ ਉਹਨਾਂ ਨੇ ਬੜੇ ਧਿਆਨ ਨਾਲ, ਬੜੀ ਪੋਜ਼ਿਟਿਵ ਮਾਹੌਲ ਦੇ ਵਿੱਚ ਮੀਟਿੰਗ ਹੁੰਦੀ ਆ। ਤਾਂ ਜਿਹੜਾ ਸਿੱਟਾ ਹੁਣ ਪਹੁੰਚਦਾ, ਮੈਡਮ ਵੀ ਇਸ ਗੱਲ ਤੇ ਆਉਂਦੀ ਆ, ਕਿਉਂਕਿ ਤੁਸੀਂ ਦੇਖੋ, ਜਦੋਂ ਮੈਡਮ ਦਾ ਇਹ ਪ੍ਰਚਾਰ ਚੱਲਦਾ, ਜਦੋਂ ਮੈਡਮ ਦਾ ਇਹ ਪ੍ਰਚਾਰ ਚੱਲਦਾ ਤਾਂ ਬਹੁਤ ਵੱਡੀ ਗਿਣਤੀ 'ਚ ਫੋਰਸ ਬੁਲਾਈ ਜਾਂਦੀ ਆ ਉਰੇ, ਕਿਉਂਕਿ ਫੋਰਸ ਦੇ ਜਿਹੜੇ ਉੱਚ ਅਧਿਕਾਰੀ ਉਰੇ ਆਉਂਦੇ ਆ, ਜਦੋਂ ਜ਼ੀਰੋ ਗਰਾਊਂਡ ਤੇ ਆ ਕੇ ਦੇਖਦੇ ਆ, ਉਹਨਾਂ ਨੂੰ ਵੀ ਇਸ ਗੱਲ ਦਾ ਥੋੜਾ ਜਿਹਾ ਖਮਿਆਜਾ ਦੇਖਿਆ ਉਹਨਾਂ ਨੇ ਵੀ ਇੱਥੇ ਕੋਈ ਹੱਥੋਂ ਪਾਈ ਵਾਲਾ ਮਾਹੌਲ ਨਹੀਂ ਸੀਗਾ, ਵੀ ਇੱਥੇ ਠੀਕ ਆ ਇੱਕ ਧੱਕਾ ਮੁੱਕੀ ਹੋਈ ਆ। ਬਿਲਕੁਲ ਅਸੀਂ ਇਸ ਗੱਲ ਨਾਲ ਸਹਿਮਤ ਹਾਂ, ਕਿਉਂਕਿ ਉੱਥੇ ਜਿਹੜੇ ਮੁਲਾਜ਼ਮ ਸੀ ਬਾਈ, ਮੁਲਾਜ਼ਮਾਂ ਦੇ ਵਿੱਚ ਇੱਕ ਬਿਨਾਂ ਵਰਦੀ ਤੋਂ, ਜਾਣੀ ਸਿਵਲ ਕੱਪੜਿਆਂ ਦੇ ਵਿੱਚ ਇਹਨਾਂ ਨੇ ਗੁੰਡੇ ਬੁਲਾਏ ਹੋਏ ਸੀਗੇ 8-10, ਉਹਨਾਂ ਦੀ ਦਾਰੂ ਪੀਤੀ ਹੋਈ ਸੀਗੀ। ਉਹ ਲੋਕ, ਉਹ ਜਿਹੜੇ ਇਨਸਾਨ ਸੀ, ਉਹ ਕਿਸਾਨਾਂ ਨਾਲ ਧੱਕਾ ਕਰ ਰਹੇ ਸੀ। ਕਿਸਾਨ ਆਪਦੇ ਡਿਫੈਂਸ ਵਾਸਤੇ, ਆਪਦੇ ਆਪ ਨੂੰ ਬਚਾਉਣ ਵਾਸਤੇ ਜਿਹੜੀ ਮੂਹਰੇ ਵੀ ਪਏ ਆ ਗੱਡੀ ਦੇ ਔਰ ਇਹਨਾਂ ਦੇ ਮੂਹਰੇ ਵੀ ਖੜੇ ਆ, ਉਹ ਕੋਈ ਦੋ ਰਾਏ ਵਾਲੀ ਗੱਲ ਨਹੀਂ। ਪਰ ਇਹਨਾਂ ਦੇ ਜਿਹੜੇ ਗੁੰਡੇ ਸੱਦੇ ਹੋਏ ਸੀ ਬਾਈ, ਉਹਨਾਂ ਨੇ ਸਾਡੇ ਈਵਨ ਕਿ ਸਾਡੇ ਬਟੂਏ ਵੀ ਕੱਢੇ ਆ, ਸਾਡੇ ਕਿਸਾਨਾਂ ਭਰਾਵਾਂ ਦੇ ਮੋਬਾਈਲ ਵੀ ਜੇਬਾਂ ਚੋਂ ਕੱਢਿਆ ਬਾਈ। ਔਨ ਰਿਕਾਰਡ ਦਿਖਾ ਸਕਦੇ ਆ ਤੁਹਾਨੂੰ। ਇੱਕ ਦੋ ਤਾਂ ਪੁਲਿਸ ਵਾਲੇ ਮੁਲਾਜ਼ਮ ਸਾਨੂੰ ਹੁਣ ਦੇ ਚੁੱਕੇ ਨੇ।
ਹੁਣ ਫਿਰ ਨਵਾਂ ਧਰਨਾ ਲਾਓਗੇ? ਮੋਬਾਈਲ ਚੋਰੀ ਹੋ ਗਏ, ਪਰਸ ਚੋਰੀ ਹੋ ਗਏ, ਪਹਿਲਾਂ ਟਰਾਲੀਆਂ ਲਈ ਧਰਨਾ ਲਾਈ ਬੈਠੇ ਹੋ, ਹੁਣ ਤੁਸੀਂ ਕਹਿੰਦੇ ਸਾਡੇ ਮੋਬਾਈਲ ਕੱਢ ਲਏ, ਬਟੂਏ ਕੱਢ ਲਏ।
ਦੇਖੋ ਜੀ, ਜਦੋਂ ਸੰਘਰਸ਼ਾਂ ਦੇ ਰਾਹ ਪੈਂਦੇ ਆ, ਇਹ ਛੋਟੇ ਛੋਟੇ ਨੁਕਸਾਨ ਹੁੰਦੇ ਆ। ਅਸੀਂ ਐਡੇ ਬੇਵਕੂਫ ਜਾਂ ਐਡੇ ਸੈਂਸਲੈਸ ਨਹੀਂ ਹੈ, ਸਾਨੂੰ ਸਮਝ ਹੈਗੀ ਆ ਵੀ ਕਿਸ ਚੀਜ਼ ਤੇ ਧਰਨਾ ਲਾਉਣਾ ਜਾਂ ਕਿਸ ਤੇ ਨਹੀਂ, ਕਿਉਂਕਿ ਟਰਾਲੀਆਂ ਦਾ ਮਸਲਾ ਇਹ ਪੈਸੇ ਦਾ ਮਸਲਾ ਨਹੀਂ ਹੈ, ਇਹ ਲੋਕਾਂ ਦੀਆਂ ਭਾਵਨਾਵਾਂ। ਦੇਖੋ, ਆਪਾਂ ਸ਼ੰਭੂ ਦੇ ਉੱਤੇ 15 ਮਹੀਨੇ MSP ਦੀ ਲੜਾਈ ਲਈ, ਲੋਕਾਂ ਦੇ ਸਮੂਹ ਦੀ, ਲੋਕਾਂ ਦੇ ਚੁੱਲ੍ਹੇ ਦੀ, ਲੋਕਾਂ ਦੀ ਰੋਟੀ ਦੀ ਲੜਾਈ ਲੜਨ ਵਾਸਤੇ ਬੈਠੇ ਸੀ, ਜਾਣੀ ਉਹ ਭਾਵਨਾਵਾਂ ਨੂੰ ਲੈ ਕੇ।
ਮੇਰਾ ਸਵਾਲ ਇਹ ਸੀਗਾ ਕਿ ਤੁਸੀਂ ਪੁਲਿਸ ਤੇ ਇਲਜ਼ਾਮ ਲਾ ਰਹੇ ਹੋ, ਪਰ ਪੁਲਿਸ ਤਾਂ ਚੋਰਾਂ ਨੂੰ ਫੜਦੀ ਆ, ਪੁਲਿਸ ਖੁਦ ਕਿਉਂ ਚੋਰੀ ਕਰੂਗੀ?
ਹਾਂ ਬਿਲਕੁਲ, ਤੁਸੀਂ ਕਹਿ ਰਹੇ ਹੋ ਨਾ ਜਿਹੜੀ ਚੋਰੀ ਪੁਲਿਸ ਫੜਦੀ ਆ। ਦੇਖੋ, ਇਹੀ ਤੁਹਾਨੂੰ ਮੈਂ ਗੱਲ ਦੱਸਣੀ ਚਾਹੁੰਦਾ। ਦੇਖੋ, ਜਿਹੜਾ ਟਰਾਲੀ ਤੋਂ ਚੋਰੀ ਕੰਮ ਹੋਇਆ, ਉਹਦੇ ਵਿੱਚ ਦੇਵ ਮਾਨ ਨਾਲ ਇੱਕ ਦੋ ਵਾਰ ਮੈਂ ਬੈਠ ਕੇ ਉਹਨਾਂ ਨੂੰ ਸਵਾਲ ਕੀਤੇ ਪਿੰਡਾਂ ਦੇ ਵਿੱਚ। ਉਹ ਕਹਿੰਦਾ ਮੈਨੂੰ ਇੱਕ ਵਾਰ ਸਬੂਤ ਲਿਆਓ, ਮੈਂ ਉਸ ਬੰਦੇ ਤੇ ਪਰਚਾ ਵੀ ਕਰਵਾਉਂਗਾ, ਕਾਰਵਾਈ ਵੀ ਕਰਵਾਉਂਗਾ। ਜੌੜੇ ਮਾਜਰਾ ਨੇ ਮੈਨੂੰ ਔਨ ਰਿਕਾਰਡ, ਅਸੀਂ ਸਾਡੇ ਕਿਸਾਨਾਂ ਨੇ ਉਹਨਾਂ ਨੂੰ ਘੇਰਿਆ ਵੀ ਸਾਡੀਆਂ ਟਰਾਲੀ ਚੋਰੀ ਹੋਈਆਂ, ਉਹਨੇ ਵੀ ਇਹ ਗੱਲ ਕਹੀ। ਪਰ ਬਈ ਅਸੀਂ ਇਹਨਾਂ ਨੂੰ ਸਬੂਤ ਦੇ ਤੇ ਇਹ ਕਾਰਵਾਈ ਨਹੀਂ ਕਰਦੇ। ਜਿਹੜਾ ਕੰਮ ਪੁਲਿਸ ਦਾ ਉਹ ਕਿਸਾਨ ਭਰਾ ਕਰ ਰਹੇ ਆ। ਇਹ ਬਿਨਾਂ ਮਤਲਬ ਤੋਂ ਸਿਰਫ ਬਿਆਨਬਾਜ਼ੀ ਆ ਜਾਂ ਤੂੰਤਬਾਜ਼ੀ ਆ ਬਈ ਇਹ ਕਿਸਾਨਾਂ ਤੇ ਕਰ ਰਹੇ ਆ। ਸੋ ਕਿਸਾਨ
ਤੁਹਾਨੂੰ ਮੁੱਖ ਮੰਤਰੀ ਮਾਨ ਤੋਂ ਕੋਈ ਉਮੀਦ ਹੈ? ਉਹ ਕਹਿੰਦੇ ਆ ਹਮੇਸ਼ਾ ਹਰ ਸਪੀਚ ਦੇ ਵਿੱਚ ਕਿ ਮੈਂ ਮਹਿੰਦਰ ਸਿੰਘ ਦਾ ਮੁੰਡਾ, ਮੈਂ ਤਾਂ ਖੁਦ ਨੱਕੇ ਲਾਉਂਦਾ ਰਿਹਾ, ਮੈਂ ਖੁਦ ਖੇਤਾਂ 'ਚ ਕੰਮ ਕਰਦਾ ਰਿਹਾ, ਮੈਨੂੰ ਪਤਾ ਕਿਸਾਨਾਂ ਦਾ ਦਰਦ ਕੀ ਆ। ਉਹ ਤਾਂ ਸੁਖਬੀਰ ਬਾਦਲ ਨੂੰ ਵੀ ਟਿੱਚਣਾ ਕਰਦੇ, ਕਹਿੰਦੇ ਇਹਨੂੰ ਤਾਂ ਹੀ ਨਹੀਂ ਪਤਾ ਉਹਨਾਂ ਨੱਕਾ ਕੀ ਹੁੰਦਾ।
ਬਾਈ ਜੀ, ਜਿਹੜੀ ਇਹ ਗੱਲ ਆ, ਇਹ ਜਿਹੜਾ ਝਾੜੂ ਪਾਰਟੀ ਆ, ਮੁੱਖ ਮੰਤਰੀ ਭਗਵੰਤ ਮਾਨ ਆ ਜਾਂ ਸਾਰੀ ਪੂਰੀ ਕੈਬਨਿਟ ਆ, ਇਹ ਕਲਾਕਾਰਾਂ ਦੀ ਸਰਕਾਰ ਆ। ਆਪਾਂ ਨੂੰ ਪਤਾ ਇਸ ਗੱਲ ਦਾ, ਯਕੀਨ ਆ ਸਾਰਿਆਂ ਨੂੰ। ਕਲਾਕਾਰੀ ਇਹਨਾਂ ਕੋਲੇ ਬਹੁਤ ਆ। ਜੇ ਹੁਣ ਆਪਾਂ ਭਗਵੰਤ ਮਾਨ ਦੀ ਗੱਲ ਕਰ ਲਈਏ, ਕਹਿੰਦਾ ਖੇਤੀ ਕਰਦਾ। ਬਾਈ ਖੇਤੀ ਕਿਹੜੇ ਟਾਈਮ 'ਚ ਕਰੀ ਆ? ਇਹਦਾ ਡੈਡੀ ਇਹਦਾ ਟੀਚਰ ਸੀਗਾ। ਇਹ ਆਪਾਂ ਨੂੰ ਆਲ ਦੁਨੀਆ ਨੂੰ ਪਤਾ ਵੀ ਪਹਿਲਾਂ ਇਹ ਪੜ੍ਹਦਾ ਰਿਹਾ, ਉਹ ਤੋਂ ਬਾਅਦ ਇਹਨੇ ਕਮੇਡੀ ਕੀਤੀ ਆ। ਖੇਤੀ ਵਾਲੇ ਪੱਖ 'ਚ ਤਾਂ ਗਿਆ ਹੀ ਕਦੇ ਨਹੀਂ। ਸੋ ਝੂਠ ਬੋਲਦਾ ਲੋਕਾਂ ਨੂੰ, ਇਹਨਾਂ ਨੂੰ ਲੋਕਾਂ ਦੇ ਦਰਦਾਂ ਦਾ ਨਹੀਂ ਪਤਾ। ਇਹ ਤਾਂ ਕਹਿੰਦਾ ਸੀ ਮੈਂ ਬਦਲਾਅ ਦੇ ਨਾਲ ਖੁਸ਼ਹਾਲ ਕਰ ਦੂੰ ਪੰਜਾਬ ਨੂੰ। ਬਈ ਅੱਜ ਪੰਜਾਬ ਤਾਂ ਉਹ ਰਸਤੇ ਲਿਆ ਕੇ ਖੜਾਤਾ ਜਿਹੜਾ 84 ਦਾ ਦੌਰ ਨਹੀਂ ਸੀਗਾ। ਜਿਹੜਾ 84 ਤੋਂ ਲੈ ਕੇ 95 ਦਾ ਦੌਰ ਆਇਆ, ਉੱਥੇ ਕੀਤੀ ਪੁਲਿਸ ਰਾਜ ਸੀਗਾ ਬਾਈ, ਜਿਹੜਾ ਪੂਰਾ ਪੁਲਿਸ ਸਟੇਟ ਹੋ ਗਿਆ ਸੀ। ਅੱਜ ਵੀ ਸਾਰੀਆਂ ਪਾਵਰਾਂ ਇਹ ਪੁਲਿਸ ਨੂੰ ਦੇ ਰੱਖੀਆਂ ਨੇ। ਪੁਲਿਸ ਨੂੰ ਭੁਲੇਖਾ ਸੀ ਵੀ ਸਾਡੇ ਉੱਪਰ ਮੁੱਖ ਮੰਤਰੀ ਦਾ ਹੱਥ ਆ, ਸਾਨੂੰ ਕੋਈ ਰੋਕ ਨਹੀਂ ਸਕਦਾ। ਸੋ ਕਿਸਾਨਾਂ ਨੇ ਲੋਕ ਤਾਕਤ ਦੇ ਨਾਲ ਰੋਕ ਕੇ ਅੱਜ FIR ਦਰਜ ਕਰਾਈ ਆ। ਲੋਕਾਂ ਦੀ ਵੱਡੀ ਜਿੱਤ ਆ ਬਾਈ। ਮੈਂ ਲਾਸਟ ਦੇ ਵਿੱਚ ਇੱਕੋ ਹੀ ਗੱਲ ਕਹਿਣੀ ਚਾਹੁੰਦਾ ਕਿ ਜਿਹੜੀ ਚੀਜ਼ ਨੂੰ ਕਿਸਾਨ ਮੱਥ ਲੈਣ ਬਾਈ, ਕਿਉਂਕਿ ਸੱਚਾਈ ਦੀ ਜਿੱਤ ਹੁੰਦੀ ਆ ਹਮੇਸ਼ਾ। ਕਦੇ ਵੀ ਝੂਠੀ ਚੀਜ਼ ਤੇ ਚਾਹੇ ਤੁਸੀਂ ਕੋਈ ਮੋਰਚਾ ਲਾ ਲਓ ਜਾਂ ਕਿਸੇ ਦੇ ਗੈਲ ਪੈ ਜਾਓ, ਨਹੀਂ ਹੁੰਦਾ। ਅੱਜ ਵੀ ਪ੍ਰਸ਼ਾਸਨ ਝੁਕ ਕੇ ਬਾਈ।
ਅੱਜ ਤੁਸੀਂ ਹੁਣ ਸਮਝੌਤਾ ਕਰਤਾ, 4 ਵਜੇ ਘਟਨਾ ਹੁੰਦੀ ਆ, ਸ਼ਾਮ ਨੂੰ ਸਮਝੌਤਾ ਹੋ ਜਾਂਦਾ ਹੈਗਾ, ਸਹਿਮਤੀ ਹੋ ਜਾਂਦੀ ਹੈ। ਲੋਕ ਇਹ ਵੀ ਗੱਲ ਚੁੱਕਣਗੇ ਕਿ ਕਿਸਾਨ ਡਰ ਗਏ ਜਾਂ ਕਿਸਾਨ ਸਹਿਮਤ ਹੋ ਗਏ, ਸਮਝੌਤਾ ਕਰ ਗਏ। ਕਿਉਂ ਕਾਰਨ ਤੋਂ ਹੁਣ ਤੁਸੀਂ ਧਰਨਾ ਚੁੱਕਿਆ?
ਬਾਈ ਜੀ, ਕੋਈ ਸਮਝੌਤਾ ਨਹੀਂ ਹੈ ਸਾਡਾ। ਸਾਡੀ ਮੰਗ ਸੀ ਵੀ ਉਹ ਤੇ FIR ਹੋਣੀ ਚਾਹੀਦੀ ਆ।
ਉਹ ਹੋ ਗਈ?
FIR ਦਰਜ ਹੋ ਗਈ ਬਾਈ, ਔਨ ਰਿਕਾਰਡ ਇੱਥੇ ਆ ਕੇ SSP ਸਾਹਿਬ ਨੇ ਜਿਹੜੇ ਜਸਵੀਰ ਸਿੰਘ, ਉਹ ਔਨ ਰਿਕਾਰਡ ਕਹਿ ਕੇ ਗਏ ਨੇ ਵੀ ਤੜਕੇ ਤੁਹਾਨੂੰ FIR ਦੀ ਕਾਪੀ ਦੇ ਦਾਂਗੇ। ਆਹ ਧਰਨਾ ਬਾਈ ਲੱਗਿਆ ਹੋਇਆ, ਆਹ ਟੈਂਟ ਲੱਗੇ ਹੋਏ ਨੇ। ਅਗਰ FIR ਦੀ ਕਾਪੀ ਦੀ ਸਾਨੂੰ ਨਹੀਂ ਮਿਲਦੀ ਬਾਈ, ਸਵੇਰੇ ਫੇਰ ਆ ਜਾਂਗੇ। ਸਾਡੀ ਮੰਗ ਸੀ, ਵੱਡੀ ਮੰਗ ਸੀ ਵੀ ਇਹ ਤੇ FIR ਹੋਣੀ ਚਾਹੀਦੀ ਆ। ਉਹ ਸਾਡੀ ਮੰਗ ਪੂਰੀ ਹੋ ਚੁੱਕੀ ਆ। ਸੋ ਉਹਨੂੰ ਲੈ ਕੇ ਅਸੀਂ ਧਰਨਾ ਇਹ ਚੱਕ ਰਹੇ ਹਾਂ। ਕੋਈ ਸਮਝੌਤਾ ਨਹੀਂ ਹੈ ਬਾਈ ਸਾਡਾ ਇਹਨਾਂ ਨਾਲ।
ਕੋਈ ਦਬਾਅ ਕੋਈ ਨਹੀਂ?
ਕੋਈ ਦਬਾਅ ਨਹੀਂ ਹੈ, ਕੋਈ ਡਰ ਨਹੀਂ ਹੈ ਬਾਈ, ਬਿਲਕੁਲ ਡਰ ਨਹੀਂ ਹੈ, ਕਿਉਂਕਿ ਅਸੀਂ ਮੰਗ ਨੂੰ ਜਿਹੜੀ ਨੂੰ ਲੈ ਕੇ ਬੈਠੇ ਸੀ, ਉਹ ਸਾਡੀ ਮੰਗ ਪੂਰੀ ਹੋ ਚੁੱਕੀ ਆ। ਕੋਈ ਸਾਡਾ ਇਹਨਾਂ ਨਾਲ ਨਿੱਜੀ ਵੈਰ ਨਹੀਂ ਹੈ। ਅਸੀਂ ਉਸ ਜਿਹੜੀ ਮੰਗ ਲੈ ਕੇ ਚੱਲੇ ਸੀ ਵੀ ਲੋਕ ਸਾਡੀਆਂ ਟਰਾਲੀਆਂ ਤੇ ਉਹਨਾਂ ਤੇ ਕਾਰਵਾਈ ਕਰੋ, ਉਹ ਕਾਰਵਾਈ ਕਰਨ ਨੂੰ ਸਾਨੂੰ ਵਿਸ਼ਵਾਸ ਦਿਵਾਇਆ। ਸੋ CBI ਨੂੰ ਵੀ ਜਾਂ ਇਹ ਅਸੀਂ ਆਖਿਆ ਸੀ ਵੀ ਇਹ ਜਿਹੜੀ ਰਿਪੋਰਟ ਆ ਅੱਗੇ ਉੱਚ ਅਧਿਕਾਰੀਆਂ ਤੋਂ ਹੋਣੀ ਚਾਹੀਦੀ ਆ, ਕਿਉਂਕਿ ਸਾਨੂੰ ਇਹਨਾਂ ਤੇ ਵਿਸ਼ਵਾਸ ਨਹੀਂ। ਉਹ ਚੀਜ਼ ਵੀ ਸਾਨੂੰ ਵਿਸ਼ਵਾਸ ਦਵਾ ਕੇ ਗਏ ਆ। ਬਈ ਅਗਰ ਨਹੀਂ ਉਹ ਸਾਡੀ ਗੱਲ ਤੇ ਖੜਦੇ ਹੈਗੇ, ਫੇਰ ਕਿਹੜਾ ਕਿਸਾਨ ਕਿਤੇ ਗਏ ਆ, ਫੇਰ ਇਕੱਠੇ ਹੋ ਕੇ ਆਪਾਂ ਮਿਲਾਂਗੇ ਇਹਨਾਂ ਅਧਿਕਾਰੀਆਂ ਨੂੰ। ਸੋ ਇਹ ਗੱਲਾਂ ਨੇ ਵੀ ਅੱਜ ਸਾਡੀ ਵੱਡੀ ਜਿੱਤ ਹੋਈ ਆ, ਸੱਚ ਦੀ ਜਿੱਤ ਹੋਈ ਆ। ਝੂਠ ਬਾਈ ਹਾਰਿਆ ਇੱਥੇ, ਚਾਹੇ ਮੈਡਮ ਨੇ ਝੂਠ ਬੋਲਿਆ ਜਾਂ ਇੱਥੇ ਪੰਕਜ ਪੱਪੂ ਝੂਠ ਬੋਲਦਾ ਵੀ ਮੈਂ ਟਰਾਲੀ ਚੋਰ ਨਹੀਂ, ਜਾਣੀ ਝੂਠ ਹਾਰਿਆ ਤੇ ਕਿਸਾਨ ਬਾਈ ਸੱਚ ਦੀ ਜਿੱਤ ਹੋਈ ਅੱਜ, ਸੱਚ ਦੀ।
ਜੀ ਬਿਲਕੁਲ। ਤਾਂ ਇਹ ਇੱਕ ਪਾਸੜ ਜਿਹੜਾ ਸੋਸ਼ਲ ਮੀਡੀਆ ਤੇ ਚੱਲ ਰਿਹਾ ਸੀ ਇਹਦਾ, ਉਹਦਾ ਅਸਲੀ ਸੱਚ ਅਸੀਂ ਗਮਦੂਰ ਸਿੰਘ ਤੋਂ ਜਾਣਨ ਦੀ ਕੋਸ਼ਿਸ਼ ਕੀਤੀ ਹੈ। ਤੁਸੀਂ ਵੀਡੀਓ ਦੇ ਵਿੱਚ ਵੀ ਇੱਕ ਵੀਡੀਓ ਦੇਖਿਆ ਹੋਣਾ ਸੋਸ਼ਲ ਮੀਡੀਆ ਦੇ ਉੱਤੇ, ਜਿਸ ਦੇ ਵਿੱਚ ਗਮਦੂਰ ਸਿੰਘ DSP ਨੂੰ ਹੱਥ ਜੋੜਦੇ ਹੋਏ ਨਜ਼ਰ ਆਏ ਨੇ ਤੇ ਬੇਨਤੀ ਕਰਦੇ ਨਜ਼ਰ ਆਏ ਨੇ ਕਿ ਆਓ ਮੈਡਮ, ਅਸੀਂ ਤੁਹਾਡੇ ਨਾਲ ਗੱਲ ਕਰਨੀ ਹੈ, ਅਸੀਂ ਗੱਲ ਕਰਨੀ ਹੈ। ਅੱਗੋਂ DSP ਦੇ ਵੱਲੋਂ ਜਿਸ ਤਰੀਕੇ ਦੇ ਨਾਲ ਵਿਵਹਾਰ ਕੀਤਾ ਗਿਆ, ਹਾਲਾਂਕਿ ਉਹ ਕਹਿੰਦੇ ਮੈਂ ਪ੍ਰਕੋਪ 'ਚ ਆ ਗਈ, ਗੁੱਸੇ 'ਚ ਆ ਗਈ ਕਿਉਂਕਿ ਮੇਰੇ ਜੂੜੇ ਨੂੰ ਹੱਥ ਪਾਇਆ, ਮੇਰੀ ਵਰਦੀ ਨੂੰ ਹੱਥ ਪਾਇਆ, ਪਰ ਅਸਲੀ ਹਕੀਕਤ ਅਸੀਂ ਜਾਣਨ ਦੀ ਇੱਥੇ ਕੋਸ਼ਿਸ਼ ਕੀਤੀ ਆ।